ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਤੁਹਾਡਾ ਧੰਨਵਾਦ, ਤੁਸੀਂ ਬਹੁਤ ਜ਼ਿਆਦਾ ਪਿਆਰ ਆਪਣੇ ਵੀਡੀਓ ਦੇ ਰਹੇ ਹੋ ਤੇ ਪਰ ਥੋੜ੍ਹਾ ਜਿਹਾ ਜਿਹੜਾ ਸਬਸਕ੍ਰਾਈਬ ਦਾ ਸਿਸਟਮ ਹੈ ਉਹ ਬਹੁਤ ਘੱਟ ਚੱਲ ਰਿਹਾ। ਤੁਸੀਂ ਖੇਤੀਬਾੜੀ ਅਪਡੇਟ ਚੈਨਲ ਨੂੰ ਸਬਸਕ੍ਰਾਈਬ ਕਰੋ, YouTube ਤੇ ਜਾ ਕੇ Facebook ਤੇ ਫੋਲੋ ਕਰੋ ਤੇ ਵੀਡੀਓ ਆਪਣੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਆਪਾਂ ਜਦੋਂ ਵੀ ਕੋਈ ਵੀਡੀਓ ਪਾਉਂਦੇ ਹਾਂ ਤੁਹਾਡੇ ਕੰਮ ਦੀ ਪਾਉਂਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਪਰਮਾਤਮਾ ਦਿੰਦਾ ਵੀ ਹੈ, ਲੇਕਿਨ ਜਦੋਂ ਦੇ ਕੇ ਮੂੰਹ ਚੋਂ ਖੋਹੰਦਾ ਹੈ ਉਦੋਂ ਬਹੁਤ ਵੱਡਾ ਜਿਹੜਾ ਉਹਦਾ ਦੁੱਖ ਆਪਾਂ ਨੂੰ ਲੱਗਦਾ। ਪਰ ਸਿਸਟਮ ਕੀ ਹੈ, ਸਾਨੂੰ ਇਹ ਚੀਜ਼ ਥੋੜ੍ਹੀ ਸਮਝਣੀ ਪੈਣੀ ਹੈ ਵੀ ਉਹ ਕਿਉਂ ਆਪਣੇ ਪੱਲਿਓਂ ਜਾਂਦਾ ਹੈ। ਹੁਣ ਆਪਾਂ ਸ਼ਿਮਲਾ ਮਿਰਚ ਦੇ ਵਿੱਚ ਖੜ੍ਹੇ ਹੋਏ ਹਾਂ, ਸੋਨੂੰ ਮੈਂ ਵੀਡੀਓ ਵੱਲ ਲੈ ਕੇ ਚੱਲਦਾ। ਹੁਣ ਸਾਡੇ ਫਾਰਮਰ ਵੀਰ ਨੇ ਜਿਹੜਾ ਖਰਚਾ ਹੈ ਉਹ ਵੀ ਬਹੁਤ ਫਸਲ 'ਤੇ ਕੀਤਾ ਹੋਇਆ ਤੇ ਸੰਭਾਲ ਆਪਾਂ ਗੱਲ ਕਰੀਏ ਤਾਂ ਅੰਤਾਂ ਦੀ ਹੈ, ਕਿਉਂਕਿ ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ ਇੱਥੇ ਮਿਰਚ ਹੁਣ ਲੱਗੀ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਆਹ ਬੈੱਡ ਪਏ ਆ ਖਾਲੀ, ਇਹਨਾਂ 'ਤੇ ਜਿਹੜੀ ਸਾਡੀ ਦੇਸੀ ਤੋਰੀ ਆ ਲੱਗਣੀ ਸਟਾਰਟ ਹੋ ਜਾਣੀ ਹੈ। ਤੇ ਪਰ ਮਿਰਚ ਦਾ ਕੀ ਸਿਸਟਮ ਹੈ ਵੀ ਜਿਵੇਂ ਆਪਾਂ ਕਹਿ ਸਕਦੇ ਵੀਹ ਪਰਸੈਂਟ ਮਿਰਚ ਇਸ ਤਰ੍ਹਾਂ ਦੀ ਹੈ ਜਿਹੜੀ ਸਾਡੇ ਕਿਸਾਨ ਦੇ, ਸਾਡੇ ਫਾਰਮਰ ਵੀਰ ਦੇ ਜਿਹੜੇ ਵੀ ਮਤਲਬ ਕਿ ਜੇਬ 'ਤੇ ਬੋਝ ਮਾਰ ਰਹੀ ਹੈ ਤੇ ਸਾਡੀ ਝਾੜ ਨੂੰ ਬਹੁਤ ਨੁਕਸਾਨ ਕਰ ਰਹੀ ਹੈ। ਨੁਕਸਾਨ ਕਿਉਂ ਕਰ ਰਹੀ ਹੈ ਵੀ ਇੱਕ ਐਗਜ਼ਾਮਪਲ ਤੌਰ 'ਤੇ ਸਪੋਜ਼ ਕਰ ਲਓ, ਵਾਹਣ ਦੇ ਵਿੱਚੋਂ ਦੋ ਸੌ ਲਿਫਾਫਾ ਟੁੱਟਦਾ ਤਾਂ ਉਹਦੇ ਵਿੱਚੋਂ ਜਿਹੜੇ ਵੀਹ ਤੋਂ ਪੱਚੀ ਲਿਫਾਫੇ ਹੈ ਉਹ ਸਾਡੀ ਜਿਹੜੀ ਮਿਰਚ ਹੈ ਖਰਾਬ ਲੰਘ ਜਾਂਦੀ ਹੈ। ਹੁਣ ਸਾਡੀ ਫਸਲ ਨੂੰ ਅਸੀਂ ਖੁਰਾਕ ਵੀ ਉਨੀ ਦੇ ਰਹੇ ਹਾਂ ਤੇ ਅਸੀਂ ਉਹਦਾ ਮਤਲਬ ਕਿ ਜਿਹੜਾ ਜ਼ੋਰ ਆ ਉਹ ਵੀ ਉਨਾ ਹੀ ਲੱਗਿਆ ਹੋਇਆ। ਪਰ ਇਹ ਚੀਜ਼ ਨੂੰ ਕੰਟਰੋਲ ਕਰਨਾ ਸਾਡੇ ਲਈ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਕੰਟਰੋਲ ਨਾ ਕਰਾਂਗੇ ਤਾਂ ਸਾਡਾ ਜਿਹੜਾ ਨੁਕਸਾਨ ਹੈ ਉਹ ਬਹੁਤ ਭਾਰੀ ਹੋ ਜਾਣਾ, ਕਿਉਂਕਿ ਜਦੋਂ ਮਿਰਚ ਕਿਉਂਕਿ ਜਦੋਂ ਮਿਰਚ ਦੀ ਤੜਾਈ ਦਾ ਜ਼ੋਰ ਹੁੰਦਾ ਉਸ ਟਾਈਮ ਹੀ ਇਹ ਸਮੱਸਿਆ ਆ ਜਾਂਦੀ ਹੈ। ਆਪਾਂ ਇਹਦਾ ਹੱਲ ਕਰਾਂਗੇ, ਤੁਹਾਨੂੰ ਅਗਲੀ ਵੀਡੀਓ ਦੱਸਾਂਗੇ ਵੀ ਇਹਦਾ ਕੀ ਹੱਲ ਹੈ, ਕਿਉਂਕਿ ਆਪਾਂ ਜਿਹੜਾ ਪ੍ਰੋਡਕਟ ਆਪਣੇ ਕੋਲ ਆਉਣ ਵਾਲਾ ਵੈਸੇ ਕੋਰਮੰਡਲ ਕੰਪਨੀ ਜਟਿਆਊ ਦੇ ਨਾਂ 'ਤੇ ਆਉਂਦਾ, ਪਰ ਆਪਾਂ ਥੋੜ੍ਹਾ ਜਿਹਾ ਤਬਦੀਲ ਕਰਕੇ ਉਹ ਪ੍ਰੋਡਕਟ ਜਿਹੜਾ ਉਹ ਤਿਆਰ ਕਰਵਾ ਰਹੇ ਹਾਂ ਵੀ ਇਹਦਾ ਆਪਾਂ ਜਿਹੜਾ ਹੱਲ ਹੈ ਉਹ ਛੇਤੀ ਕਰ ਸਕੀਏ। ਧੰਨਵਾਦ ਸਭ ਦਾ ਜੀ।